ਕਈ ਵਾਰੀ ਅਸੀਂ ਨਾ ਉਹ ਅਸਲੀ ਮਕਸਦ ਜੋ ਪਰਮੇਸ਼ਵਰ ਦਾ ਸਾਡੇ ਜੀਵਨ ਵਿੱਚ ਆ, ਅਸੀਂ ਉਸ ਮਕਸਦ ਨੂੰ ਹੀ ਭੁੱਲ ਜਾਂਦੇ ਹਾਂ। ਪਰ ਪਰਮੇਸ਼ਵਰ ਦਾ ਇੱਕ ਖਾਸ ਮਕਸਦ ਆ ਸਾਡੇ ਜੀਵਨ ਦੇ ਵਿੱਚ, ਅਸੀਂ ਉਸ ਮਕਸਦ ਨੂੰ ਹਮੇਸ਼ਾ ਹੀ ਜਿਹੜਾ ਆ ਉਹ ਯਾਦ ਰੱਖਣਾ ਹੈ। ਆਓ ਅਸੀਂ ਸਭ ਤੋਂ ਪਹਿਲਾਂ ਦੇਖਾਂਗੇ ਅਫਸੀਆਂ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ ਤੇ ਉਹਦੀ ਦਸ ਨੰਬਰ ਪੰਕਤੀ ਜਿਹੜੀ ਆ ਉਹਨੂੰ ਦੇਖਾਂਗੇ। ਇਹਦੇ ਵਿੱਚ ਲਿਖਿਆ, ਕਿਉਂ ਜੋ ਅਸੀਂ ਉਹਦੀ ਰਚਨਾ ਹਾਂ। ਕਿਹਦੀ ਰਚਨਾ ਆ? ਅਸੀਂ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਦੀ ਰਚਨਾ ਆ। ਕਹਿੰਦਾ ਕਿਉਂਕਿ ਅਸੀਂ ਉਹਦੀ ਰਚਨਾ ਆ ਜਿਹੜੇ ਮਸੀਹ ਯਿਸੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ, ਜੋ ਪਰਮੇਸ਼ਵਰ ਨੇ ਅੱਗੋਂ ਹੀ ਤਿਆਰ ਕੀਤੇ ਸਨ ਭਈ ਅਸੀਂ ਉਹਨਾਂ ਵਿੱਚ ਲੱਗੇ ਰਹੀਏ। ਅਸੀਂ ਪਹਿਲਾਂ ਤੋਂ ਹੀ ਚੰਗੇ ਕੰਮ ਕਰਨ ਦੇ ਲਈ ਰਚੇ ਗਏ ਹਾਂ। ਹਾਲੇਲੂਇਆ। ਕਹਿੰਦਾ ਕਿਉਂ ਜੋ ਅਸੀਂ ਉਹਦੀ ਰਚਨਾ ਹਾਂ ਜਿਹੜੇ ਮਸੀਹ ਯਿਸੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ। ਅਸੀਂ ਚੰਗੇ ਕੰਮ ਕਰਨ ਦੇ ਲਈ ਰਚੇ ਗਏ ਹਾਂ। ਇਸ ਚੀਜ਼ ਨੂੰ ਧਿਆਨ ਵਿੱਚ ਰੱਖੋ ਕਿ ਅਸੀਂ ਚੰਗੇ ਕੰਮ ਕਰਨ ਲਈ ਰਚੇ ਗਏ ਹਾਂ। ਪਰਮੇਸ਼ਵਰ ਦੀ ਵਡਿਆਈ ਹੋਵੇ। ਜੋ ਪਰਮੇਸ਼ਵਰ ਨੇ ਅੱਗੋਂ ਹੀ ਤਿਆਰ ਕੀਤੇ ਸਨ ਭਈ ਅਸੀਂ ਉਹਨਾਂ ਵਿੱਚ ਲੱਗੇ ਰਹੀਏ। ਪਰਮੇਸ਼ਵਰ ਨੇ ਪਹਿਲਾਂ ਹੀ ਸਾਡੇ ਲਈ ਤਿਆਰ ਕੀਤੇ ਸੀ ਇਹ ਕਿ ਅਸੀਂ ਇਹਨਾਂ ਕੰਮਾਂ ਨੂੰ ਹੀ ਕਰਨ ਵਿੱਚ ਲੱਗੇ ਰਹੀਏ। ਅਫਸੀਆਂ ਦੀ ਕਿਤਾਬ ਦੂਜਾ ਅਧਿਆਇ ਉਹਦੀ ਦਸ ਨੰਬਰ ਆਇਤ ਦੇ ਵਿੱਚ ਇਹਦਾ ਲਿਖਿਆ ਆ, ਸਾਡੀ ਰਚਨਾ ਹੀ ਪਰਮੇਸ਼ਵਰ ਨੇ ਇਸ ਲਈ ਕੀਤੀ ਆ ਕਿ ਅਸੀਂ ਚੰਗੇ ਕੰਮ ਕਰੀਏ, ਔਰ ਉਹ ਸਾਰੇ ਚੰਗੇ ਕੰਮ ਪਰਮੇਸ਼ਵਰ ਨੇ ਸਾਡੇ ਪੈਦਾ ਹੋਣ ਤੋਂ ਪਹਿਲਾਂ ਹੀ ਮਿੱਥੇ ਆ। ਅੱਜ ਬਹੁਤ ਸਾਰੇ ਲੋਕ ਆ, ਕਈ ਵਾਰੀ ਨਾ ਕੁਛ ਗੱਲਾਂ ਤੇ ਮੇਰਾ ਬੜਾ ਖੁੱਲ੍ਹ ਕੇ ਕਰਨ ਨੂੰ ਦਿਲ ਕਰਦਾ ਹੁੰਦਾ, ਪਰ ਕੀ ਕਰੇ ਬੰਦਾ ਕਿ ਕੁਛ ਲਿਮਿਟਸ ਆ ਜਾਂਦੀਆਂ ਤੇ ਉਹਨਾਂ ਲਿਮਿਟਸ ਨੂੰ ਵੀ ਬੜਾ ਖਿਆਲ 'ਚ ਰੱਖਣਾ ਪੈਂਦਾ ਹੈ। ਅੱਜ ਕੱਲ੍ਹ ਨਾ ਲੋਕੀ ਸਤਸੰਗ ਦੇ ਵਿੱਚ ਵੀ ਜਾ ਰਹੇ ਆ, ਆਪਣੇ ਨਾਵਾਂ ਨੂੰ ਵੀ ਬੜਾ ਧਾਰਮਿਕਤਾ ਵਾਲਾ ਨਾਮ ਰੱਖ ਲਿਆ ਆ, ਪਰ ਅਸਲ ਵਿੱਚ ਉਹਨਾਂ ਦੇ ਢਿੱਡ ਸਾਫ਼ ਨਹੀਂ ਹੈਗੇ, ਉਹਨਾਂ ਦੇ ਦਿਲ ਸਾਫ਼ ਨਹੀਂ ਹੈਗੇ। ਇੰਨੀ ਖੋਟ ਭਰੀ ਹੋਈ ਆ ਤੇ ਆਸ ਰੱਖੀ ਸਵਰਗ ਨੂੰ ਜਾਣ ਦੀ, ਆਸ ਰੱਖ ਕੇ ਬੈਠੇ ਆ ਵੀ ਅਸੀਂ ਸਵਰਗ ਨੂੰ ਜਾਣਾ ਆ। ਲਾਰੇ ਤੇ ਲਾਰਾ ਲਾਈ ਜਾਂਦੇ ਆ, ਝੂਠ ਤੇ ਝੂਠ ਬੋਲੀ ਜਾਂਦੇ ਆ। ਸੱਚਾਈ ਤਾਂ ਉਹਨਾਂ ਦੇ ਲਾਗੋਂ ਦੀ ਕੀ, ਉਹਨਾਂ ਦੇ ਘਰ ਦੇ ਲਾਗੋਂ ਦੀ ਵੀ ਨਹੀਂ ਲੰਘੀ। ਇੱਦਾਂ ਦਾ ਖਤਰਨਾਕ ਜੀਵਨ ਉਹ ਜੀ ਰਹੇ ਆ, ਇੱਦਾਂ ਦਾ ਲਾਈਫ ਸਟਾਈਲ ਹੋ ਗਿਆ ਉਹਨਾਂ ਦਾ, ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਧਰਮੀ ਆ। ਸੋ ਇਹ ਪਰਮੇਸ਼ਵਰ ਦਾ ਪਰਪਸ ਨਹੀਂ ਆ ਸਾਡੀ ਲਾਈਫ ਦੇ ਵਿੱਚ। ਅਸੀਂ ਸਿਰਫ ਚਰਚ ਦੇ ਵਿੱਚ ਜਾਈਏ, ਇਹ ਪਰਪਸ ਨਹੀਂ ਆ। ਅਸੀਂ ਸਿਰਫ ਨਾਮ ਜਿਹੜੇ ਇੱਧਰ ਉੱਧਰ ਬਦਲ ਕੇ ਰੱਖ ਲਈਏ, ਐਕਚੁਅਲੀ ਇਹੀ ਪਰਪਸ ਜਿਹੜਾ ਹੈ ਨਾ, ਇਹ ਸਾਡੀ ਲਾਈਫ ਦਾ ਨਹੀਂ ਹੈ। ਸਾਡੀ ਲਾਈਫ ਦਾ ਪਰਪਸ ਬਹੁਤ ਖਾਸ ਆ। ਸਾਡੀ ਲਾਈਫ ਦੇ ਲਈ ਪਰਮੇਸ਼ਵਰ ਦਾ ਪਰਪਸ ਆ, ਪਰਮੇਸ਼ਵਰ ਦਾ ਕਹਿ ਲਓ ਕਿ ਪਰਮੇਸ਼ਵਰ ਦੀ ਯੋਜਨਾ ਆ, ਮਨੋਰਥ ਆ ਕਹਿ ਲਓ, ਪਰਪਸ ਨੂੰ ਕੀ ਕਿਹਾ ਜਾ ਸਕਦਾ ਹੈ ਕਿ ਪਰਮੇਸ਼ਵਰ ਚਾਹੁੰਦੇ ਆ ਕਿ ਅਸੀਂ ਇਸ ਦੁਨੀਆ ਦੇ ਸਾਹਮਣੇ ਇੱਕ ਚੰਗੀ ਐਗਜ਼ਾਮਪਲ ਬਣੀਏ, ਅਸੀਂ ਚੰਗੇ ਕੰਮ ਕਰੀਏ। ਪਰਮੇਸ਼ਵਰ ਦੀ ਇੱਛਾ ਆ ਕਿ ਅਸੀਂ ਇਸ ਸੰਸਾਰ ਦੇ ਲੋਕਾਂ ਦੇ ਸਾਹਮਣੇ ਫਰਕ ਨਜ਼ਰ ਆਈਏ, ਡਿਫਰੈਂਟ ਨਜ਼ਰ ਆਈਏ, ਸਾਡੇ ਅੰਦਰੋਂ ਪ੍ਰੇਮ ਬੋਲੇ, ਸਾਡੇ ਅੰਦਰੋਂ ਇਮਾਨਦਾਰੀ ਬੋਲੇ, ਸਾਡੇ ਅੰਦਰੋਂ ਵਫਾਦਾਰੀ ਬੋਲੇ। ਬਟ ਅੱਜ ਬਹੁਤ ਸਾਰੇ ਲੋਕ ਆ ਕਿ ਉਹ ਪ੍ਰਾਰਥਨਾ ਕਰਕੇ ਉੱਠਦੇ ਆ ਤੇ ਉੱਠਦਿਆਂ ਹੀ ਗਾਲਾਂ ਕੱਢਣੀਆਂ ਵੀ ਸ਼ੁਰੂ ਕਰ ਦਿੰਦੇ ਆ। ਤੇ ਕਈ ਵਾਰੀ ਤੇ ਇੰਨੀ ਹੈਰਾਨੀ ਹੁੰਦੀ ਉਹਨਾਂ ਨੂੰ ਦੇਖ ਕੇ ਵੀ ਅੰਦਰ ਤੁਸੀਂ ਗਾਲਾਂ ਹੀ ਤੇ ਨਹੀਂ ਸਿੱਖਣ ਗਏ ਕਿਤੇ। ਬਾਹਰ ਨਿਕਲਦਿਆਂ ਹੀ ਉਹਨਾਂ ਨੇ ਪ੍ਰੇਅਰ ਵਾਲੇ ਰੂਮ ਚੋਂ ਨਿਕਲਦਿਆਂ ਹੀ ਉਹਨਾਂ ਨੇ ਪ੍ਰਾਰਥਨਾ ਕਰਨ ਦੇ ਬਾਅਦ ਚ ਨਿਕਲਦਿਆਂ ਉਹਨਾਂ ਨੇ ਨਿਆਣਿਆਂ ਦਾ ਲਿਹਾਜ਼ ਨਹੀਂ ਕਰਨਾ, ਨਿਆਣਿਆਂ ਨੂੰ ਟੁੱਟ ਟੁੱਟ ਕੇ ਪੈਣ ਲੱਗ ਜਾਣਾ। ਜੇ ਘਰ ਵਾਲੀ ਆ ਤੇ ਘਰ ਵਾਲੀ ਨੂੰ ਜਿਹੜਾ ਆ ਅਬਿਊਜ਼ ਕਰਨ ਲੱਗ ਜਾਣਾ, ਘਰ ਵਾਲੀ ਦੇ ਦੁਆਲੇ ਹੋ ਜਾਣਾ। ਜੇ ਘਰ ਵਾਲੀ ਪ੍ਰਾਰਥਨਾ ਕਰਕੇ ਉੱਠੀ ਤੇ ਉਹਨੇ ਘਰ ਵਾਲੇ ਦੇ ਦੁਆਲੇ ਹੋ ਜਾਣਾ। ਮਤਲਬ ਬਹੁਤ ਜ਼ਿਆਦਾ ਜਿਹੜਾ ਹੈ ਨਾ ਖਿਜੂ ਮੱਚੂ ਜਿਹੜਾ ਆ ਉਹ ਇਹਨਾਂ ਲੋਕਾਂ ਦੇ ਵਿੱਚ ਆ। ਪਰ ਜਦੋਂ ਆਪਾਂ ਵਚਨ ਦੇ ਵਿੱਚ ਦੇਖਦੇ ਆ, ਵਚਨ ਤੇ ਇਹਨਾਂ ਸਾਰੀਆਂ ਚੀਜ਼ਾਂ ਚੋਂ ਸਾਨੂੰ ਕੱਢਦਾ ਆ। ਫਿਰ ਇਹ ਕਿਹਦੇ ਮੂਹਰੇ ਬੈਠੇ ਸੀਗੇ ਕਿ ਜਿੱਥੋਂ ਇਹ ਗੁੱਸਾ ਲੈ ਕੇ ਆਏ ਆ? ਇਹ ਕਿਹਦੀ ਆਰਾਧਨਾ ਕਰ ਰਹੇ ਸੀ ਜਿੱਥੋਂ ਇਹ ਇੰਨਾ ਲੜਾਈ ਝਗੜਾ ਲੈ ਕੇ ਆਏ? ਮੈਕਸੀਮਮ ਲੋਕਾਂ ਨੂੰ ਮੈਂ ਇਹ ਚੀਜ਼ ਦੇਖਿਆ ਕਿ ਉਹਨਾਂ ਨੇ ਪ੍ਰੇਅਰ ਕਰਕੇ ਉੱਠਣਾ ਆ ਤੇ ਉਹਨਾਂ ਨੇ ਕੋਈ ਨਾ ਕੋਈ ਫਸਾਦ ਪਾ ਕੇ ਬਹਿ ਜਾਣਾ ਹੈ। ਕਿਉਂ ਇਦਾਂ ਆ? ਪਰਮੇਸ਼ਵਰ ਤੇ ਸ਼ਾਂਤੀ ਦਾ ਆਤਮਾ ਹੈ ਨਾ। ਮਤਲਬ ਹੋਣਾ ਤੇ ਇਦਾਂ ਚਾਹੀਦਾ ਕਿ ਜਦੋਂ ਆਪਾਂ ਪ੍ਰਾਰਥਨਾ ਕਰਕੇ ਉੱਠੇ ਆ ਜਾਂ ਆਪਾਂ ਸਤਸੰਗ ਵਿੱਚੋਂ ਆਏ ਆ ਤੇ ਅਸੀਂ ਐਨ ਸ਼ਾਂਤੀ ਦੇ ਨਾਲ ਭਰੇ ਹੋਏ ਹੋਈਏ, ਆਨੰਦ ਨਾਲ ਭਰੇ ਹੋਏ ਹੋਈਏ, ਸਾਡੇ ਚਿਹਰੇ ਦੀ ਖਲੜੀ ਚਮਕਣ ਡਈ ਹੋਵੇ ਮੂਸਾ ਦੇ ਵਾਂਗ।
ਦੇਖੋ, ਮੈਂ ਬਹੁਤ ਸਾਰੇ ਕਮੈਂਟਸ ਨਾ ਨਾਲੋਂ ਨਾਲ ਮੇਰੇ ਅੱਖਾਂ ਮੇਰੀਆਂ ਪੜ੍ਹ ਰਹੀਆਂ ਆ, ਲਿਖ ਰਹੇ ਆ, ਜਿੱਦਾਂ ਹੁਣ ਗੈਰੀ ਸਹਿਗਲ ਵੀ ਲਿਖ ਰਹੇ, ਯੈਸ ਪਾਸਟਰ ਜੀ, ਸਾਡੇ ਘਰ ਇਦਾਂ ਹੀ ਹੁੰਦਾ। ਹੋਰ ਵੀ ਬਹੁਤ ਸਾਰੇ ਜਿਹੜੇ ਸੀ ਉਹ ਲਿਖ ਰਹੇ ਸੀ ਕਿ ਯੈਸ, ਇਦਾਂ ਹੀ ਹੁੰਦਾ ਆ। ਹੋਣਾ ਚਾਹੀਦਾ ਆ ਕਿ ਅਸੀਂ ਜਦੋਂ ਪ੍ਰੇਅਰ ਚੋਂ ਉੱਠਦੇ ਆ, ਸਾਡੇ ਮਸਲੇ ਹੱਲ ਹੋਏ ਹੋਣ। ਹੋਣਾ ਚਾਹੀਦਾ ਆ ਕਿ ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚੋਂ ਉੱਠਦੇ ਆ ਜਾਂ ਪ੍ਰਾਰਥਨਾ ਕਰਕੇ ਬਾਹਰ ਆਉਂਦੇ ਆ, ਤੇ ਉਸ ਵੇਲੇ ਜਿਹੜਾ ਆ ਨਾ ਸਾਡਾ ਚਿਹਰਾ ਮੋਹਰਾ, ਸਾਡਾ ਬਹਿਣਾ ਉੱਠਣਾ ਜਿਹੜਾ ਆ ਨਾ ਉਹ ਬਦਲਿਆ ਹੋਵੇ ਤੇ ਸਾਡਾ ਮਨ ਸ਼ਾਂਤੀ ਦੇ ਨਾਲ ਭਰਿਆ ਹੋਵੇ। ਪਰ ਇੱਥੇ ਤਾਂ ਮਸਲਾ ਹੀ ਹੋਰ ਹੋ ਗਿਆ, ਹਿਸਾਬ ਕਿਤਾਬ ਹੀ ਹੋਰ ਹੋ ਗਿਆ ਕਿ ਪ੍ਰਾਰਥਨਾ ਦੇ ਵਿੱਚ ਗਏ ਆ, ਚਰਚ ਵਿੱਚ ਗਏ ਤੇ ਚਰਚ ਚੋਂ ਆਉਂਦਿਆਂ ਲੜਾਈ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਤੈਨੂੰ ਆਹ ਕਿਹਾ ਸੀ, ਤੈਨੂੰ ਉਹ ਕਿਹਾ ਸੀ। ਭੈਣਾਂ ਆ ਤੇ ਉਹਨਾਂ ਨੇ ਪ੍ਰਾਰਥਨਾ ਕਰਕੇ ਉੱਠਣਾ ਤੇ ਉਹਨਾਂ ਨੇ ਭਾਂਡੇ ਹੀ ਭੰਨੀ ਜਾਣੇ, ਹੋਰ ਨਹੀਂ ਕੁਛ ਤਾਂ। ਬੂਹਾ ਮਾਰਨਾ ਖਿੱਚ ਕੇ, ਆਹ ਚੀਜ਼ ਮਾਰਨੀ ਚੱਕ ਕੇ ਮੂਹਰੇ ਮਾਰਨੀ ਆ। ਦੇਖੋ, ਇਹ ਸਭ ਕੀ ਆ? ਇਹ ਸਾਡਾ ਅਸਲੀ ਲਾਈਫ ਸਟਾਈਲ ਨਹੀਂ ਆ ਔਰ ਨਾ ਹੀ ਇਹ ਇਹ ਤੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਪਰਮੇਸ਼ਵਰ ਵਿੱਚ ਪੂਰੇ ਹੈ ਹੀ ਨਹੀਂ। ਇਸ ਤੋਂ ਸਾਨੂੰ ਪਤਾ ਲੱਗਦਾ ਕਿ ਜਦੋਂ ਅਸੀਂ ਪ੍ਰਾਰਥਨਾ ਵਿੱਚ ਵੀ ਸੀ ਨਾ, ਅਸੀਂ ਗੁਆਚੇ ਗੁਆਚੇ ਸੀਗੇ। ਪ੍ਰਾਰਥਨਾ ਵਿੱਚ ਵੀ ਸਾਡਾ ਇਹਦਾ ਮਤਲਬ ਮਨ ਲੱਗਾ ਹੀ ਨਹੀਂ ਸੀ। ਪ੍ਰਾਰਥਨਾ ਵਿੱਚ ਵੀ ਅਸੀਂ ਖਾਲੀ ਸੀਗੇ। ਪ੍ਰਾਰਥਨਾ ਵਿੱਚ ਵੀ ਅਸੀਂ ਜੁੜ ਹੀ ਨਹੀਂ ਸਕੇ, ਪਰਮੇਸ਼ਵਰ ਦੇ ਨਾਲ ਆਨੰਦ ਲੈ ਹੀ ਨਹੀਂ ਸਕੇ। ਜਿੱਦਣ ਤੁਹਾਨੂੰ ਪ੍ਰਾਰਥਨਾ ਕਰਨ ਦਾ ਆਨੰਦ ਆਉਣ ਲੱਗ ਗਿਆ, ਉਸ ਦਿਨ ਪ੍ਰਾਰਥਨਾ ਚੋਂ ਉੱਠ ਕੇ ਵੀ ਤੁਸੀਂ ਆਨੰਦ ਨਾਲ ਹੀ ਭਰੇ ਰਹਿਣਾ ਆ। ਪਰ ਜਦੋਂ ਤੱਕ ਤੁਹਾਨੂੰ ਆਨੰਦ ਹੀ ਨਹੀਂ ਆਉਂਦਾ, ਓਨੀ ਦੇਰ ਤੱਕ ਕਲੇਸ਼ ਪਿਆ ਹੀ ਰਹਿਣਾ, ਓਨੀ ਦੇਰ ਤੱਕ ਸਭ ਚੀਜ਼ਾਂ ਜਿਹੜੀਆਂ ਉਹ ਗਲਤ ਮਲਤ ਹੀ ਰਹਿਣੀਆਂ। ਅਗਰ ਤੁਸੀਂ ਇਹਨਾਂ ਲੜਾਈ ਝਗੜਿਆਂ ਚੋਂ ਨਿਕਲਣਾ ਚਾਹੁੰਦੇ ਆ, ਸਾਨੂੰ ਕੁਝ ਚੀਜ਼ਾਂ ਨਾ ਬੜੀ ਗੰਭੀਰਤਾ ਨਾਲ ਸਿੱਖਣੀਆਂ ਪੈਣਗੀਆਂ। ਸਭ ਤੋਂ ਫਸਟ ਆਫ ਆਲ ਸਾਨੂੰ ਪੇਸ਼ੈਂਸ ਦੇ ਵਿੱਚ ਰਹਿਣਾ ਸਿੱਖਣਾ ਹੋਊਗਾ। ਐਂਡ ਸੈਕਿੰਡ ਥਿੰਗ is ਕਿ ਸਾਨੂੰ ਨਾ ਇੱਕ ਚੀਜ਼ ਇਹ ਸਮਝਣੀ ਹੋਊਗੀ ਕਿ ਵਚਨ ਵਿੱਚ ਲਿਖਿਆ ਪਰਮੇਸ਼ਵਰ ਪਿਆਰ ਆ।
ਤੇ ਮੈਂ ਉਸ ਪਿਆਰ ਦੇ ਪਿਆਰ ਦੀ ਹਜ਼ੂਰੀ ਵਿੱਚ ਬੈਠਾ ਆ, ਮੈਂ ਉਸ ਪਿਆਰ ਦੇ ਨਾਲ ਭਰ ਰਿਹਾ ਆ, ਤੇ ਜਦੋਂ ਮੈਂ ਬਾਹਰ ਜਾਵਾਂ ਤੇ ਦੂਜਿਆਂ ਨੂੰ ਪਿਆਰ ਨਜ਼ਰ ਆਵੇ। ਪਹਿਲਾਂ ਤਾਂ ਇਸ ਚੀਜ਼ ਨੂੰ ਸਮਝੋ। ਓਕੇ, ਮੈਂ ਤੁਹਾਨੂੰ ਇੱਕ ਨਾ ਚੀਜ਼ ਸਮਝਾਉਣੀ ਆ। ਕਈ ਵਾਰੀ ਨਾ ਇੱਕ ਨਾ ਅਸੀਂ ਛੋਟੇ ਹੁੰਦੇ ਸੀਗੇ ਤੇ ਇੱਕ ਸੀਰੀਅਲ ਆਉਂਦਾ ਹੁੰਦਾ ਸੀ ਪਾਕਿਸਤਾਨ ਤੋਂ, ਰੈਂਬੋ। ਤੇ ਉਹਨੇ ਨਾ ਇੱਥੋਂ ਚਾਰ ਕੁ ਵਾਲ ਕੱਢੇ ਹੁੰਦੇ ਸੀ ਤੇ ਉਹਨੇ ਏਦਾਂ ਛੱਤਾ ਜਿਹਾ ਗਾਂਹ ਨੂੰ ਸਿੱਟਣਾ ਤੇ ਫਿਰ ਫੂਕ ਮਾਰ ਕੇ ਉਹ ਵਾਲ ਉਡਾਉਣੇ। ਤੇ ਜਿਹੜੇ ਉਹਨੂੰ ਦੇਖਦੇ ਸੀਗੇ ਨਾ, ਜਿੰਨੇ ਵੀ ਉਸ ਵੇਲੇ 'ਚ, ਮੇਰੇ ਖਿਆਲ 'ਚ ਇਹ ਗੱਲ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਦੀ ਆ, ਪੀਟੀਵੀ ਤੇ ਆਉਂਦਾ ਹੁੰਦਾ ਸੀਗਾ ਉਸ ਉਹ। ਤੇ ਉਹ ਸਾਰਿਆਂ ਨੇ ਜਿੰਨੇ ਵੀ ਉਹਨੂੰ ਦੇਖਦੇ ਸੀਗੇ, ਉਹ ਸਾਰਿਆਂ ਨੇ ਇੱਕ ਤਾਂ ਉਦਾਂ ਦੇ ਬੋਦੇ ਬਣਾ ਲਏ ਤੇ ਇੱਕ ਉਹਦਾ ਹੀ ਜਿਹੜਾ ਡਾਇਲੋਗ ਸੀਗਾ, ਰੈਂਬੋ ਰੈਂਬੋ ਜਾਨ ਰੈਂਬੋ, ਤੇ ਉਹ ਕਲੀਨਿੰਗ ਕਰਨ ਵਾਲਾ ਮੁੰਡਾ ਹੁੰਦਾ ਸੀ ਅਸਲ 'ਚ। ਤੇ ਸਾਰਿਆਂ ਨੇ ਨਾ ਉਹੀ ਡਾਇਲੋਗ ਬੋਲਣਾ ਕਿ ਰੈਂਬੋ ਰੈਂਬੋ ਜਾਨ ਰੈਂਬੋ, ਤੇ ਉਹ ਫੂਕ ਜਿਹੀ ਮਾਰ ਕੇ ਵਾਲ ਵੀ ਉਡਾਉਣੇ। ਮੈਂ ਇਹ ਗੱਲ ਕਿਉਂ ਕੀਤੀ? ਐਕਚੁਅਲ ਦੇ ਵਿੱਚ ਅਸੀਂ ਜਿਹਨੂੰ ਦੇਖਦੇ ਆ ਨਾ, ਅਸੀਂ ਉਹਦੀ ਕਾਪੀ ਕਰਨ ਲੱਗ ਜਾਂਦੇ ਆ। ਹੁਣ ਜਿਹੜਾ ਬੰਦਾ ਗਰਮ ਮਸਾਲਿਆਂ ਦੀ ਫੈਕਟਰੀ 'ਚ ਕੰਮ ਕਰਦਾ ਹੈ, ਉਹਦੇ ਲਾਗੋਂ ਕਿਹੜੀ ਸਮੈਲ ਆਊਗੀ? ਗਰਮ ਮਸਾਲਿਆਂ ਦੀ। ਜਿਹੜਾ ਧੂਫ ਬਣਾਉਣ ਵਾਲੀ ਫੈਕਟਰੀ 'ਚ ਕੰਮ ਕਰਦਾ, ਉਹਦੇ ਲਾਗੋਂ ਧੂਫ ਦੀ ਸਮੈਲ ਆਊਗੀ। ਜਿਹੜਾ ਹਸਪਤਾਲ 'ਚ ਕੰਮ ਕਰਦਾ, ਉਹਦੇ ਲਾਗੋਂ ਡਾਕਟਰਾਂ ਦੀ ਸਮੈਲ ਆਊਗੀ, ਮਤਲਬ ਡਿਟੋਲ ਦੀ ਸਮੈਲ ਆਊਗੀ, ਦਵਾਈਆਂ ਦੀ ਸਮੈਲ ਆਊਗੀ। ਅਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਵਿੱਚ ਜਾਂਦੇ ਆ ਤੇ ਸਾਡੇ ਕੋਲੋਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੀ ਸਮੈਲ ਕਿਉਂ ਨਹੀਂ ਆਉਂਦੀ? ਸਾਡੇ ਕੋਲੋਂ ਅਸੀਂ ਦੋ ਦੋ ਘੰਟੇ ਬੈਠਦੇ, ਮੈਂ ਕਹਿੰਨੀ ਆ ਕਿ ਮੈਂ ਕਿਚਨ ਦੇ ਵਿੱਚ ਅੱਧਾ ਘੰਟਾ ਕੰਮ ਕਰਾਂ ਨਾ ਤੇ ਮੈਂ ਅੰਦਰ ਗੇੜਾ ਲਾਉਣ ਜਾਵਾਂ ਬੱਚਿਆਂ ਦੇ ਕੋਲ, ਤੇ ਬੱਚਿਆਂ ਨੇ ਉਦੋਂ ਹੀ ਦੱਸ ਦੇਣਾ ਕਿ ਮੰਮਾ ਤੁਸੀਂ ਗੋਭੀ ਬਣਾ ਕੇ ਆਏ ਆ ਕਿ ਸਾਗ ਨੂੰ ਤੜਕਾ ਲਾ ਕੇ ਆਏ ਆ, ਮੰਮਾ ਤੁਸੀਂ ਆਹ ਸਬਜ਼ੀ ਬਣਾਈ। ਕਿਉਂ? ਉਸੇ ਚੀਜ਼ ਦੀ ਸਮੈਲ ਤੁਹਾਡੇ ਕੱਪੜਿਆਂ 'ਚ ਆ ਜਾਂਦੀ। ਅੱਧੇ ਘੰਟੇ ਦੇ ਵਿੱਚ ਤੁਸੀਂ ਕੁਕਿੰਗ ਕਰਦੇ ਆ ਨਾ, ਤੁਸੀਂ ਵੇਖੋ ਤੁਸੀਂ ਕੜਾਹ ਬਣਾ ਰਹੇ ਹੋ ਤੇ ਸਾਰੇ ਘਰ 'ਚ ਕੜਾਹ ਦੀ ਸਮੈਲ ਹੋ ਜਾਏਗੀ। ਤੁਸੀਂ ਚੌਲ ਬਣਾ ਰਹੇ ਹੋ ਤੇ ਸਾਰੇ ਘਰ ਦੇ ਵਿੱਚ ਚੌਲਾਂ ਦੀ ਸਮੈਲ ਆਏਗੀ। ਤੁਸੀਂ ਸਾਗ ਬਣਾ ਰਹੇ ਹੋ, ਸਾਰੇ ਘਰ 'ਚ ਸਾਗ ਦੀ ਸਮੈਲ ਆਏਗੀ। ਸਭ ਨੂੰ ਪਤਾ ਲੱਗੇਗਾ ਕੀ ਬਣ ਰਿਹਾ ਹੈ, ਕੁਝ ਹੋ ਰਿਹਾ। ਲਸਣ ਭੁੰਨੋਗੇ ਨਾ ਤਾਂ ਲਸਣ ਭੁੱਜਣ ਦੀ ਸਮੈਲ ਆਏਗੀ। ਮੈਂ ਕਿਉਂ ਇੰਨੀ ਈਜ਼ੀ ਐਗਜ਼ਾਮਪਲ ਦਿੰਨੀ ਕਿ ਈਜ਼ੀ ਅੰਡਰਸਟੈਂਡ ਹੋ ਸਕੇ। ਅਸੀਂ ਪ੍ਰਾਰਥਨਾ ਕਰ ਰਹੇ ਹਾਂ, ਅਸੀਂ ਇੱਕ ਆਤਮਿਕ ਸੈਸ਼ਨ ਦੇ ਅੰਦਰ ਆ, ਕਿਉਂ ਨਹੀਂ ਸਮੈਲ ਆ ਰਹੀ ਸਾਡੇ ਘਰ ਚੋਂ ਪ੍ਰਾਰਥਨਾ ਦੀ?
ਕਿਉਂ ਨਹੀਂ ਸਾਡੇ ਬੱਚੇ ਸਾਨੂੰ ਕਹਿ ਰਹੇ ਕਿ ਮੰਮਾ ਤੁਹਾਡੇ ਜੀਵਨ ਦੇ ਵਿੱਚੋਂ ਨਾ ਪਰਮੇਸ਼ਵਰ ਦੀ ਖੁਸ਼ਬੂ ਆਉਣ ਲੱਗ ਗਈ ਆ? ਕਿਉਂ ਨਹੀਂ ਕਹਿ ਰਹੇ ਕਿ ਪਾਪਾ ਤੁਹਾਡੇ ਜੀਵਨ ਦੇ ਵਿੱਚ ਤਾਂ ਬੜਾ ਚੇਂਜ ਆ ਗਿਆ, ਪਾਪਾ ਤੁਹਾਡੇ ਜੀਵਨ ਦੇ ਵਿੱਚੋਂ ਤਾਂ ਪ੍ਰਭੂ ਨਜ਼ਰ ਆਉਣੇ ਸ਼ੁਰੂ ਹੋ ਗਏ? ਕਿਉਂ ਨਹੀਂ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਪ੍ਰਾਰਥਨਾ ਕਰਕੇ ਆਏ ਹੋ, ਇੰਨੀ ਸ਼ਾਂਤੀ ਨਾਲ ਭਰੇ ਹੋਏ ਹੋ, ਤੁਸੀਂ ਪ੍ਰੇਅਰ ਰੂਮ ਚੋਂ ਆਏ ਹੋ? ਸਾਨੂੰ ਤਾਂ ਅਗਲੇ ਇਹ ਕਹਿੰਦੇ ਆ ਵੀ ਪ੍ਰਾਰਥਨਾ ਕਰਨ ਗਿਆ ਸੀਗਾ ਕਿ ਤੂੰ ਯੁੱਧ ਦੇ ਮੈਦਾਨ ਚੋਂ ਆਇਆ, ਤੂੰ ਤੇ ਅੰਦਰੋਂ ਕੋਲਾ ਬਾਲਾ ਹੋ ਕੇ ਆ ਗਿਆ। ਬਾਹਰ ਨਿਕਲਦਿਆਂ ਲੜਾਈ, ਆਦਮੀ ਨਿਕਲਿਆ ਤੇ ਆਦਮੀ ਲੜਨ ਲੱਗ ਗਿਆ, ਔਰਤ ਨਿਕਲੀ ਤਾਂ ਔਰਤ ਲੜਨ ਲੱਗ ਗਈ। ਜਦ ਕਿ ਹੋਣਾ ਤੇ ਚਾਹੀਦਾ ਕਿ ਇੱਕ ਜਾਣਾ ਅੰਦਰ ਬੈਠਾ ਪ੍ਰਾਰਥਨਾ ਕਰ ਰਿਹਾ ਆ ਤੇ ਸਾਰਾ ਘਰ ਪ੍ਰਾਰਥਨਾ ਦੇ ਨਾਲ ਮਹਿਕ ਉੱਠੇ। ਸਾਡੇ ਜੀਵਨ 'ਚ ਏਦਾਂ ਨਹੀਂ ਹੋ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਆ। ਔਰ ਗੜਬੜ ਹੈ ਕੀ? ਕਿਉਂਕਿ ਅੰਦਰ ਬੈਠਾ ਪ੍ਰਾਰਥਨਾ ਕਰ ਕੌਣ ਰਿਹਾ ਆ? ਪ੍ਰਾਰਥਨਾ ਦੀ ਸਮੈਲ ਤੇ ਤਾਂ ਹੀ ਆਊਗੀ ਨਾ ਜੇ ਪ੍ਰਾਰਥਨਾ ਹੋ ਰਹੀ ਹੋਊਗੀ। ਤੇ ਅੰਦਰ ਬੈਠਾ ਪ੍ਰਾਰਥਨਾ ਕਰ ਹੀ ਨਹੀਂ ਰਿਹਾ ਕੋਈ। ਉੱਥੇ ਅੰਦਰ ਬੈਠੇ ਦਾ ਅੰਦਰ ਹੀ ਖਾਲੀ ਸੀ। ਅੰਦਰ ਤਾਂ ਚੱਲ ਰਹੀਆਂ ਸੀ ਕਿ ਫਲਾਣੇ ਨੇ ਮੈਨੂੰ ਆਹ ਵਾਲੀ ਗੱਲ ਕਹੀ ਆ, ਮੂੰਹ ਤਾਂ ਕਹਿ ਰਿਹਾ ਸੀ ਹਾਲੇਲੂਇਆ, ਜੈ ਮਸੀਹ ਦੀ, ਪ੍ਰਭੂ ਦਾ ਧੰਨਵਾਦ, ਸਤੂਤੀ, ਆਰਾਧਨਾ, ਸਾਰਾ ਕੁਝ ਉਹੀ ਚੀਜ਼ਾਂ ਚੱਲ ਰਹੀਆਂ ਸੀ, ਕਿਉਂਕਿ ਉਹ ਤੇ ਅਸੀਂ ਤੋਤੇ ਆ ਨਾ, ਸਾਨੂੰ ਉਹ ਰਟੇ ਰੱਟੇ ਲੱਗੇ ਹੋਏ ਆ। ਪਰ ਅੰਦਰ ਬੈਠਾ ਕੋਈ ਬੰਦਾ ਪ੍ਰਾਰਥਨਾ ਕਰ ਹੀ ਨਹੀਂ ਸੀ ਰਿਹਾ। ਮੇਰੇ ਵਰਗੀ ਅੰਦਰ ਬੈਠੀ ਆ ਤੇ ਉਹ ਆਤਮਾ ਵਿੱਚ ਟਰੈਵਲ ਕਰ ਕਰਨ ਡਈ ਆ ਤੇ ਬੁਟੀਕ ਤੇ ਪਹੁੰਚੀ ਆ ਵੀ ਕਿਹੜੇ ਕਿਹੜੀ ਮੈਚਿੰਗ ਦਾ ਸੂਟ ਸਵਾਉਣਾ ਆ, ਤੇ ਕੋਈ ਪੇਕਿਆਂ ਨੂੰ ਗਈ ਹੁੰਦੀ ਆ, ਕੋਈ ਖੱਤਿਆਂ 'ਚ ਪਾਣੀ ਲਾਉਣ ਡਿਆ ਹੁੰਦਾ ਆ, ਤੇ ਕੋਈ ਆਪਣੀਆਂ ਭੈਣਾਂ ਨੂੰ ਮਿਲਣ ਵਾਸਤੇ ਗਿਆ ਹੁੰਦਾ ਆ, ਤੇ ਕੋਈ ਚੇਤੇ ਕਰਨ ਡਿਆ ਹੁੰਦਾ ਉੱਥੇ ਬੈਠਾ ਵੀ ਮੇਰੀ ਸੱਸ ਨੇ ਦੇਖ ਲਾ ਮੈਨੂੰ ਫਲਾਨੇ ਕੰਮ ਤੇ ਵੀ ਟੋਕਿਆ ਈ, ਮੈਨੂੰ ਫਲਾਨੇ ਕੰਮ ਤੇ ਵੀ ਟੋਕਿਆ ਈ। ਤੇ ਕੋਈ ਭਰਾ ਕਹਿਣ ਡਿਆ ਹੁੰਦਾ ਮੈਂ ਸਹੁਰਿਆਂ ਦੇ ਗਿਆ ਸੀ ਤੇ ਉਹਨਾਂ ਨੇ ਨਾ ਜਿੱਦਾਂ ਜਵਾਈ ਦਾ ਇੱਜ਼ਤ ਕਰਨੀ ਚਾਹੀਦੀ ਉੱਦਾਂ ਉਹਨਾਂ ਨੇ ਇੱਜ਼ਤ ਨਹੀਂ ਕੀਤੀ। ਸੋਚਾਂ ਤੇ ਸਾਡੇ ਦਿਮਾਗ 'ਚ ਇਹੀ ਚੱਲਣ ਡਈਆਂ ਹੁੰਦੀਆਂ। ਸੋਚਾਂ ਤੇ ਅਸੀਂ ਅੰਦਰ ਬੈਠੇ ਸੋਚਣ ਡਏ ਹੁੰਦੇ ਕਿ ਨਿਆਣਿਆਂ ਦੇ ਵਿਆਹ ਕਿੱਦਾਂ ਕਰਨੇ ਆ ਤੇ ਕਿਹਨੂੰ ਕਿਹਨੂੰ ਸੱਦਣਾ ਤੇ ਕਿਹਨੂੰ ਕਿਹਨੂੰ ਨਹੀਂ ਸੱਦਣਾ ਤੇ ਕਿਹਨੂੰ ਮੈਂ ਕੀ ਦਿੱਤਾ ਸੀਗਾ ਤੇ ਕਿੱਥੋਂ ਮੇਰਾ ਕੀ ਮੋੜ ਆਉਣਾ। ਸਭ ਕੁਝ ਚੱਲ ਤੇ ਇਹ ਰਿਹਾ ਹੁੰਦਾ। ਤੇ ਹੁਣ ਮਹਿਕ ਦੱਸੋ ਕਿਹੜੀ ਆਊਗੀ? ਹੁਣ ਜਿਹੜਾ ਬੰਦਾ ਅੰਦਰ ਬੈਠਾ ਇਹ ਚੇਤੇ ਕਰਨ ਡਿਆ ਆ ਕਿ ਇਹਨੇ ਮੈਨੂੰ ਉੱਥੇ ਵੀ ਰੋਕਿਆ, ਇਹਨੇ ਮੈਨੂੰ ਉੱਥੇ ਵੀ ਰੋਕਿਆ, ਇਹਨੇ ਮੈਨੂੰ ਉੱਥੇ ਵੀ ਨਹੀਂ ਜਾਣ ਦਿੱਤਾ, ਇਹਨੇ ਮੇਰਾ ਲਹੂ ਪੀਤਾ ਪਿਆ, ਇਹ ਮੈਨੂੰ ਵੇਖ ਕੇ ਖੁਸ਼ ਨਹੀਂ ਹੈ, ਇੱਦਾਂ ਨਹੀਂ, ਉਹ ਬਾਹਰ ਆਣ ਕੇ ਲੜਾਈ ਨਹੀਂ ਕਰੂਗਾ ਤੇ ਕੀ ਕਰੂਗਾ?
ਉਹ ਬਾਹਰ ਆਣ ਕੇ ਉਹਨੇ ਟੁੱਟ ਟੁੱਟ ਕੇ ਘਰ ਵਾਲੇ ਨੂੰ ਪੈਣਾ ਹੀ ਆ, ਕਿਉਂਕਿ ਅੰਦਰ ਬੈਠਾ ਤੇ ਉਹ ਘਰ ਵਾਲੇ ਦੀਆਂ ਹੀ ਤਾਂ ਸਾਰੀਆਂ ਜਿਹੜੀਆਂ ਕਮੀਆਂ ਸੀ ਉਹ ਚੇਤੇ ਕਰ ਰਹੀ ਸੀ ਕਿ ਮੈਨੂੰ ਟਾਈਮ ਨਾਲ ਕਦੀ ਇਹ ਗੋਲ ਗੱਪੇ ਖਵਾਉਣ ਨਹੀਂ ਲੈ ਕੇ ਗਿਆ, ਕਦੀ ਚਾਟ ਖਵਾਉਣ ਨਹੀਂ ਲੈ ਕੇ ਗਿਆ, ਕਦੀ ਇਹਨੇ ਮੈਨੂੰ ਆਣ ਕੇ ਨਹੀਂ ਪੁੱਛਿਆ, ਕਦੀ ਮੇਰਾ ਵੀ ਸਿਰ ਦੁਖਦਾ ਆ, ਮੈਂ ਸਵੇਰ ਦੀ ਹੰਬ ਗਈ ਕੰਮ ਕਰਦੀ, ਇਹਨੇ ਮੈਨੂੰ ਚਾਹ ਦਾ ਕੱਪ ਆਪ ਤਾਂ ਮੰਗ ਲਿਆਉਂਦੇ ਨੇ ਹੈਂ, ਤੇ ਮੈਨੂੰ ਕਦੀ ਇਹਨੇ ਚਾਹ ਦਾ ਕੱਪ ਬਣਾ ਕੇ ਨਹੀਂ ਦਿੱਤਾ, ਕਦੀ ਇਹਨੇ ਨਹੀਂ ਪੁੱਛਿਆ ਮੇਰੇ ਮੇਰੀ ਮੰਮੀ ਬਿਮਾਰ ਆ, ਮੈਂ ਰੋਜ਼ ਇਹਦੀ ਮੰਮੀ ਨੂੰ ਚਾਹ ਪਾਣੀ ਪਿਆਉਂਦੀ ਆ, ਮੈਂ ਰੋਜ਼ ਇਹਦੀ ਮੰਮੀ ਦੀ ਸੇਵਾ ਕਰਦੀ ਆ, ਇਹਨੇ ਮੈਨੂੰ ਪੁੱਛਿਆ ਨਹੀਂ ਵੀ ਤੇਰੀ ਮੰਮੀ ਰਾਜੀ ਖੁਸ਼ ਹੋ ਗਈ ਕਿ ਨਹੀਂ। ਇਹਨੇ ਮੇਰੇ ਘਰਦਿਆਂ ਨੂੰ ਫੋਨ ਨਹੀਂ ਕਰਕੇ ਪੁੱਛਿਆ ਮੇਰਾ ਡੈਡੀ ਬਿਮਾਰ, ਇਹਨੇ ਮੇਰੇ ਡੈਡੀ ਨੂੰ ਫੋਨ ਨਹੀਂ ਕੀਤਾ, ਇਹਨੇ ਮੇਰੇ ਭਰਾ ਨੂੰ ਫੋਨ ਨਹੀਂ ਕੀਤਾ, ਮੇਰਾ ਭਰਾ ਬਾਹਰ ਗਿਆ, ਇਹਨੇ ਮੇਰੇ ਮਾਪਿਆਂ ਨੂੰ ਵਧਾਈ ਨਹੀਂ ਦਿੱਤੀ। ਮਤਲਬ ਅੰਦਰ ਬੈਠਿਆਂ ਬੈਠੇ ਮੂੰਹ ਤੁਹਾਡਾ ਇਹੀ ਕਹਿ ਰਿਹਾ ਹਾਲੇਲੂਇਆ ਹਾਲੇਲੂਇਆ ਜੈ ਮਸੀਹ ਦੀ ਧੰਨਵਾਦ, ਪਰ ਮਨ ਨਹੀਂ ਨਾ ਜੁੜਿਆ। ਹੁਣ ਅੰਦਰ ਬੈਠਿਆਂ ਪਤੀ ਜਿਹੜਾ ਆ ਉਹ ਬੈਠਾ, ਇਹ ਮੇਰੀਆਂ ਭੈਣਾਂ ਨਾਲ ਵੀ ਲੜਦੀ ਆ, ਜਦੋਂ ਦੀ ਇਹ ਘਰ ਵਿੱਚ ਆਈ ਆ ਉਦੋਂ ਦੇ ਮੇਰੇ ਮਾਂ ਪਿਓ ਔਖੇ ਹੋ ਗਏ ਆ, ਜਦੋਂ ਦੀ ਇਹ ਘਰ ਵਿੱਚ ਆਈ ਆ ਇਹ ਇੱਦਾਂ ਕਰਦੀ, ਇਹ ਆਪਣੀ ਹੁਕਮਰਾਨੀ ਚਲਾਉਂਦੀ ਆ, ਇਹ ਮੇਰੇ ਮੇਰੇ ਵੱਸ ਵਿੱਚ ਨਹੀਂ ਹੈਗੀ, ਇੱਦਾਂ ਆ, ਇਹਦੇ ਮਾਪਿਆਂ ਨੇ ਇਹਨੂੰ ਬਾਈਕ ਨਹੀਂ ਦਿੱਤਾ ਦਾਜ ਵਿੱਚ, ਉਹਨਾਂ ਨੇ ਥੋੜ੍ਹਾ ਦਿੱਤਾ। ਫਿਰ ਮੰਮੀ ਦੇ ਕੋਲ ਬੈਠਾ ਸੀ, ਮੰਮੀ ਨੇ ਦੱਸਿਆ ਹੁਣ ਆਹ ਸੂਟ ਜਿਹੜੇ ਤਿੰਨ ਤਿੰਨ ਸੌ ਵਾਲੇ ਲੈ ਕੇ ਦੇ ਦਿੱਤੇ ਆ ਤੇ ਮੈਂ ਹੁਣ ਲੋਕਾਂ ਨੂੰ ਦੇਵਾਂ ਕਿ ਨਾ ਦੇਵਾਂ। ਤਾਂ ਮਤਲਬ ਉਹ ਇਹ ਚੀਜ਼ਾਂ ਸੋਚ ਰਿਹਾ ਆ ਕਿ ਇਹਦੇ ਮਾਪਿਆਂ ਨੇ ਸਾਡੀ ਇੱਜ਼ਤ ਨਹੀਂ ਕੀਤੀ, ਸਾਨੂੰ ਰੋਟੀ ਨਹੀਂ ਚੰਗੀ ਖਵਾਈ ਸੀ, ਫਲਾਨੇ ਦਿਨ ਗਿਆ ਉਦੋਂ ਉਹਨਾਂ ਨੇ ਆਹ ਕਿਹਾ, ਮੈਨੂੰ ਆਹ ਕਿਹਾ, ਉਹ ਮੈਨੂੰ ਨਿਕੰਮਾ ਸਮਝਦੇ ਆ, ਇਹ ਸਭ ਚੀਜ਼ਾਂ। ਬੈਠੇ ਪ੍ਰਾਰਥਨਾ ਕਰਨ ਵਾਸਤੇ, ਕਿਉਂਕਿ ਵਿਹਲਾ ਟਾਈਮ ਆ ਨਾ। ਦੇਖੋ ਹੁਣ ਇੱਕ ਬੰਦਾ ਆ, ਉਹ ਲੁਹਾਰ ਦਾ ਕੰਮ ਕਰਦਾ ਹੈ, ਉਹ ਜਦੋਂ ਕੰਮ ਕਰ ਰਿਹਾ ਨਾ ਤੇ ਉਹਦਾ ਫੁੱਲੀ ਕੰਸੰਟਰੇਸ਼ਨ ਉਹਦੀ ਕੰਮ ਵਿੱਚ ਹੋਏਗੀ। ਕਿਉਂ? ਕਿਉਂਕਿ ਉਹ ਸੱਟ ਮਾਰ ਰਿਹਾ ਆ ਤੇ ਉਹਨੇ ਪੂਰਾ ਧਿਆਨ ਰੱਖਣਾ ਕਿ ਜੇ ਜੇ ਮੈਂ ਹੋਰ ਕੁਝ ਸੋਚਣ ਲੱਗ ਗਿਆ ਤੇ ਮੇਰੇ ਹੱਥ ਤੇ ਹਥੌੜਾ ਵੱਜ ਜਾਣਾ ਤੇ ਉਂਗਲੀ ਪਾਟ ਜਾਣੀ ਹੈ। ਲੱਕੜ ਵਾਲਾ ਹੈ ਨਾ ਤੇ ਉਹ ਡਰਿੱਲ ਚਲਾ ਚਲਾ ਰਿਹਾ ਤੇ ਉਹ ਉਹ ਪੂਰੀ ਕੰਸੰਟਰੇਸ਼ਨ ਦੇ ਨਾਲ ਉਸ ਵੇਲੇ ਡਰਿੱਲ ਚਲਾਉਂਦਾ ਆ ਕਿ ਉਹਨੂੰ ਲੱਗਦਾ ਕਿ ਜੇ ਕਿਤੇ ਇਹ ਔਨ ਰਹਿ ਗਈ, ਕੋਈ ਆਰਾ ਚੱਲਦਾ ਰਹਿ ਗਿਆ ਤੇ ਹੱਥ, ਉਂਗਲੀ, ਪੈਰ ਕਿਤੇ ਨੁਕਸਾਨ ਨਾ ਹੋ ਜਾਵੇ। ਗੁਨੀਆਂ ਵਿੱਚ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਆ। ਕੱਪੜੇ ਸੀਣ ਵਾਲਾ ਵੀ ਧਿਆਨ ਰੱਖਦਾ ਕਿਤੇ ਪਾਈਪਿੰਗ ਗਲਤ ਨਾ ਲੱਗ ਜਾਏ, ਇਹ ਨਾ ਹੋਵੇ ਕਿ ਜਿਹੜਾ ਆ ਮੈਂ ਝੱਗੇ ਦੀ ਸਲਵਾਰ ਹੀ ਨਾ ਬਣਾ ਦੇਵਾਂ, ਕਿਤੇ ਕਮੀਜ਼ ਦਾ ਪਜਾਮਾ ਨਾ ਬਣਾ ਦੇਵਾਂ। ਓਕੇ, ਉਹ ਉਸ ਵੇਲੇ ਸਾਰਾ ਧਿਆਨ ਉਹਨਾਂ ਦਾ ਆਪਣੇ ਆਪਣੇ ਕੰਮਾਂ ਵਿੱਚ ਹੁੰਦਾ। ਪਰ ਜਦੋਂ ਵਿਹਲੇ ਹੁੰਦੇ ਆ, ਵਿਹਲੇ ਕਦੋਂ ਹੋਣਾ? ਜਦੋਂ ਪ੍ਰਾਰਥਨਾ ਕਰਨ ਬੈਠਣਾ। ਅਰ ਜਦੋਂ ਪ੍ਰਾਰਥਨਾ ਕਰਨ ਬੈਠਣਾ ਉਦੋਂ ਤੇ ਦਿਮਾਗ ਆ ਜਾਂਦਾ ਨਾ ਹਾਜ਼ਰ ਕਿ ਤੈਨੂੰ ਆਹ ਵੀ ਕਿਹਾ ਸੀ, ਆਹ ਵੀ ਕਿਹਾ ਸੀ, ਤੇਰਾ ਆਹ ਕੰਮ ਰਹਿੰਦਾ ਅਜੇ ਤੇਰਾ ਕਰਨ ਵਾਲਾ ਹੈ, ਫਲਾਨੇ ਨੂੰ ਤੂੰ ਪੈਸੇ ਦਿੱਤੇ ਆ, ਉਹਨੇ ਤੇਰੇ ਅਜੇ ਤੱਕ ਪੈਸੇ ਮੋੜੇ ਨਹੀਂ ਆ, ਏਜੰਟ ਤੁਹਾਡੇ ਪੈਸੇ ਲੈ ਕੇ ਭੱਜ ਗਿਆ, ਮੱਝਾਂ ਤੁਹਾਡੀਆਂ ਬਿਮਾਰ ਪਈਆਂ ਆ। ਮਨ ਤੇ ਤੁਹਾਡਾ ਉੱਥੇ ਉਦਾਸੀ ਦੇ ਨਾਲ ਭਰਿਆ ਪਿਆ ਆ।
ਤੇ ਅਸੀਂ ਕਹਿ ਕੀ ਰਹੇ ਹਾਂ? ਪ੍ਰਾਰਥਨਾ ਕਰ ਰਹੇ ਹਾਂ। ਹੁਣ ਜਦੋਂ ਇਹੋ ਜਿਹੀ ਪ੍ਰਾਰਥਨਾ ਕਰਕੇ ਤੁਸੀਂ ਉੱਠੋਗੇ ਜਿਹਦੇ ਵਿੱਚ ਸਿਰਫ ਮੂੰਹ ਨੇ ਐਕਸਰਸਾਈਜ਼ ਕੀਤੀ ਪਰ ਮਨ ਨੇ ਕੁਝ ਹੋਰ ਹੋਰ ਕੀਤਾ, ਬਾਹਰ ਆਣ ਕੇ ਝਗੜੇ ਹੋਣੇ ਹੀ ਹੋਣੇ ਆ। ਪਤੀ ਪਹਿਲਾਂ ਨਾਲੋਂ ਵੀ ਜ਼ਿਆਦਾ ਬੁਰਾ ਲੱਗਣਾ ਹੀ ਲੱਗਣਾ ਆ, ਕਿਉਂਕਿ ਅਗਰ ਤੁਸੀਂ ਪ੍ਰਾਰਥਨਾ ਨਾ ਕਰਦੇ ਤਾਂ ਤੁਹਾਨੂੰ ਤਾਂ ਕੰਮ ਵਿੱਚ ਉਹ ਚੀਜ਼ਾਂ ਭੁੱਲੀਆਂ ਹੀ ਜਿਹੜੀਆਂ ਪਿਛਲੇ ਮਹੀਨੇ ਉਹਨੇ ਕੀਤੀਆਂ ਸੀ। ਪਰ ਜਦੋਂ ਤੁਸੀਂ ਵਿਹਲੇ ਹੋ ਕੇ ਪ੍ਰਾਰਥਨਾ ਕਰਨ ਬੈਠੇ, ਹੁਣ ਉਹ ਪਿਛਲੇ ਮਹੀਨੇ ਦੀਆਂ ਚੀਜ਼ਾਂ ਵੀ ਚੇਤੇ ਆਈਆਂ। ਸਮਝ ਰਹੇ ਹੋ ਨਾ ਤੁਸੀਂ? ਤਾਂ ਹੁਣ ਇੱਕ ਗਲਤੀ ਆ, ਉਸ ਗਲਤੀ ਦੇ ਉੱਤੇ ਬੰਦਾ ਘੱਟ ਬੁਰਾ ਲੱਗਦਾ। ਹੁਣ ਜਦੋਂ ਸੌ ਗਲਤੀਆਂ ਚੇਤੇ ਆ ਗਈਆਂ ਉਸ ਬੰਦੇ ਦੀਆਂ ਕਿ ਇਹਨੇ ਮੈਨੂੰ ਉਸ ਗੱਲ ਤੋਂ ਵੀ ਮਨਾ ਕਰਤਾ, ਉੱਦਣ ਵੀ ਮਨਾ ਕਰਤਾ, ਉੱਦਣ ਵੀ ਮਨਾ ਕਰਤਾ, ਕੱਲ੍ਹ ਵੀ ਇਹਨੇ ਮੈਨੂੰ ਮਨਾ ਕਰ ਦਿੱਤਾ, ਹੁਣ ਤਾਂ ਪਤੀ ਨਾਲ ਬੋਲਣ ਨੂੰ ਨਹੀਂ ਜੀ ਕਰਨਾ। ਇਸੇ ਤਰ੍ਹਾਂ ਪਤੀ ਦਾ ਪਤਨੀ ਨਾਲ ਬੋਲਣ ਨੂੰ ਜੀ ਨਹੀਂ ਕਰਨਾ, ਤੇ ਬਾਹਰ ਨਿਕਲਦਿਆਂ ਹੀ ਕਲੇਸ਼ ਪੈ ਜਾਂਦਾ, ਕਿਉਂਕਿ ਪੱਜ ਹੀ ਚਾਹੀਦਾ ਹੁੰਦਾ। ਲੂਣ ਪੂਰਾ ਵੀ ਹੋਵੇ ਤੇ ਪਤੀ ਨੂੰ ਜ਼ਿਆਦਾ ਲੱਗਦਾ ਸਬਜ਼ੀ ਵਿੱਚ, ਲੂਣ ਪੂਰਾ ਵੀ ਹੋਵੇ ਤੇ ਘੱਟ ਲੱਗਦਾ ਆ। ਪਤੀ ਹਾਸੇ ਦੇ ਨਾਲ ਵੀ ਪਤਨੀ ਨੂੰ ਕੋਈ ਗੱਲ ਕਵੇ ਕਰੇ ਤਾਂ ਉਹਨੂੰ ਲੱਗਦਾ ਆ ਕਿ ਇਹ ਮੈਨੂੰ ਸੁਣਾ ਕੇ ਕਰ ਰਿਹਾ ਆ, ਤੇ ਉਹਦੇ ਤੋਂ ਬਰਦਾਸ਼ਤ ਹੀ ਨਹੀਂ ਕਰ ਹੁੰਦੀ। ਔਰ ਖਾਸ ਤੌਰ ਤੇ ਇਹ ਉਹਨਾਂ ਲੋਕਾਂ ਦੇ ਨਾਲ ਹੀ ਹੁੰਦਾ ਆ ਜਦੋਂ ਪ੍ਰਾਰਥਨਾ ਕਰਕੇ ਨਿਕਲਦੇ ਆ ਉਹਨਾਂ ਲੋਕਾਂ ਦੇ ਨਾਲ। ਅਰੇ ਬੜੀ ਕਾਮਨ ਚੀਜ਼ ਆ ਜਿਹਦੇ ਵਿੱਚ ਲੋਕੀ ਚੱਲ ਰਹੇ ਆ। ਬਿਲਕੁਲ ਵੀ ਗੱਲ ਬਰਦਾਸ਼ਤ ਨਹੀਂ ਹੋਏਗੀ। ਜੇ ਪਤਨੀ ਨੇ ਕਿਤੇ ਹਾਸੇ ਨਾਲ ਪਤੀ ਨੂੰ ਕੋਈ ਗੱਲ ਕਹਿ ਦਿੱਤੀ, ਉਹਨੇ ਪੁੱਠੀ ਪਾਉਣੀ, ਉਹਨੇ ਸਿੱਧੀ ਪਾਉਣੀ ਨਹੀਂ। ਉਹਨੇ ਕਹਿਣਾ ਤੂੰ ਤੇ ਚਾਹੁੰਦੀ ਆ ਵੀ ਇਹ ਜਿਹੜਾ ਆ ਇਹ ਬਿਮਾਰ ਹੀ ਰਵੇ, ਤੂੰ ਤੇ ਚਾਹੁੰਦੀ ਆ ਇਹ ਉੱਠੇ ਹੀ ਨਾ ਮੰਜੇ ਤੋਂ, ਤੂੰ ਤੇ ਚਾਹੁੰਦੀ ਆ ਮਾਰੀ ਜਾਵੇ। ਇੱਥੋਂ ਤੱਕ ਵੀ ਪਤੀ ਪਤਨੀਆਂ ਦੀਆਂ ਲੜਾਈਆਂ ਜਿਹੜੀਆਂ ਆ ਉਹ ਹੋ ਜਾਂਦੀਆਂ। ਤੇਰੇ ਜਾਂ ਕਹਿਣਾ ਤੇਰੀ ਤੈਨੂੰ ਤਾਂ ਬਾਹਰ ਕੋਈ ਚੰਗਾ ਲੱਗਦਾ ਹੋਣਾ ਜਾਂ ਚੰਗੀ ਲੱਗਦੀ ਹੋਣੀ ਹੈ, ਤੈਨੂੰ ਤੇ ਮੈਂ ਫੱਬਦਾ ਹੀ ਨਹੀਂ, ਫੱਬਦੀ ਨਹੀਂ। ਐਕਚੁਅਲੀ ਇਹ ਕਿਉਂ ਹੋ ਰਿਹਾ ਯਾਰ? ਅੱਜ ਤੋਂ ਇਹ ਖਤਮ ਹੋ ਜਾਏਗਾ। ਉਹ ਇਸ ਲਈ ਹੋ ਰਿਹਾ ਆ ਕਿਉਂਕਿ ਅਸੀਂ ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਨਹੀਂ ਕਰ ਰਹੇ। ਅਸੀਂ ਪ੍ਰਾਰਥਨਾ ਦੇ ਸਮੇਂ ਦੇ ਵਿੱਚ ਅਸੀਂ ਉਹ ਕੰਮ ਕਰ ਰਹੇ ਜੋ ਅਸੀਂ ਕੰਮ ਛੱਡਣਾ ਆ। ਜਿੱਦਣ ਅਸੀਂ ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਕਰਨ ਲੱਗੇ, ਹੁਣ ਤੁਸੀਂ ਵੇਖੋ ਜਿਹੜੇ ਬੱਚੇ ਨੇ ਕਾਲਜ ਵਿੱਚ ਐਡਮਿਸ਼ਨ ਲਈ, ਜੇ ਉਹ ਕਾਲਜ ਵਿੱਚ ਜਾਊਗਾ ਨਹੀਂ ਤੇ ਪੇਪਰਾਂ ਚੋਂ ਪਾਸ ਕਿੱਦਾਂ ਹੋਊਗਾ? ਬਹੁਤ ਸਾਰੇ ਬੱਚੇ ਆ ਜਿਹੜੇ ਘਰੋਂ ਕਾਲਜ ਨੂੰ ਜਾਂਦੇ ਆ ਤੇ ਰਾਹ ਚੋਂ ਛੋਲੇ ਭਟੂਰੇ ਖਾ ਕੇ ਮੁੜ ਆਉਂਦੇ ਆ, ਸਿਨੇਮੇ ਚੋਂ ਫਿਲਮ ਦੇਖ ਕੇ ਮੁੜ ਆਉਂਦੇ ਆ, ਜਾਂ ਕਿਤੇ ਉਹ ਰੈਸਟੋਰੈਂਟ ਨੂੰ ਚੱਲ ਜਾਂਦੇ ਗਰਲਫਰੈਂਡਾਂ ਲੈ ਕੇ ਤੇ ਗਰਲਫਰੈਂਡਾਂ ਜਿਹੜੀਆਂ ਬॉयਫਰੈਂਡਾਂ ਨਾਲ ਨਿਕਲ ਜਾਂਦੀਆਂ ਆ। ਕਿੱਦਾਂ ਕਿੱਦਾਂ ਉਹ ਬੱਚਿਆਂ ਦਾ ਰਿਜ਼ਲਟ ਜਿਹੜਾ ਆ ਉਹ ਅੱਸੀ ਪਰਸੈਂਟ ਆ ਜਾਊਗਾ? ਕਿੱਦਾਂ ਉਹਨਾਂ ਬੱਚਿਆਂ ਦਾ ਰਿਜ਼ਲਟ ਪਚਾਸੀ ਪਰਸੈਂਟ ਆ ਜਾਊਗਾ ਜਿਹੜਾ ਸਕੂਲ ਵਿੱਚ ਵੜਿਆ ਹੀ ਨਹੀਂ? ਪਰ ਗਿਆ ਤਾਂ ਵਰਦੀ ਪਾ ਕੇ ਹੀ ਆ ਨਾ। ਟਾਈਮ ਵੀ ਉਸੇ ਦੇ ਵਿੱਚ ਗਿਆ ਕਿ ਅੱਠ ਵਜੇ ਸਕੂਲ ਲੱਗਣਾ ਹੈ, ਅੱਠ ਵਜੇ ਤੋਂ ਇੱਕ ਵਜੇ ਤੱਕ ਜਾਂ ਦੋ ਵਜੇ ਤੱਕ ਉਹ ਰਹਿਣਾ ਆ।
ਹੁਣ ਅਸੀਂ ਇਦਾਂ ਹੀ ਕਰ ਰਹੇ ਹਾਂ ਬਹੁਤ ਸਾਰੇ ਲੋਕ। ਅਸੀਂ ਇੱਕ ਟਾਈਮ ਮਿੱਥ ਲਿਆ ਕਿ ਮੈਂ ਇੱਕ ਘੰਟਾ ਪ੍ਰਾਰਥਨਾ ਕਰਨੀ ਹੈ, ਅਰ ਨਹਾ ਕੇ, ਪੈਰ ਧੋ ਕੇ, ਸਭ ਕੁਛ ਕਰਕੇ, ਏਸੀ ਲਾ ਕੇ, ਪੱਖਾ ਲਾ ਕੇ, ਕੂਲਰ ਲਾ ਕੇ, ਜੋ ਕੁਛ ਵੀ ਪਰਮੇਸ਼ਰ ਨੇ ਫੈਸਿਲਿਟੀ ਦਿੱਤੀ, ਅਸੀਂ ਬੈਠ ਜਾਂਦੇ ਹਾਂ। ਅਸੀਂ ਉਸ ਟਾਈਮ ਵਿੱਚ ਘਰੋਂ ਨਿਕਲਦੇ ਹਾਂ, ਮਤਲਬ ਕਿ ਆਪਣੇ ਬਾਕੀ ਕੰਮ ਨੂੰ ਛੱਡ ਕੇ ਅਸੀਂ ਪ੍ਰੇਅਰ ਵਾਸਤੇ ਨਿਕਲਦੇ ਹਾਂ। ਪਰ ਅਸੀਂ ਪ੍ਰੇਅਰ ਦੇ ਵਿੱਚ ਤਾਂ ਅਸੀਂ ਐਂਟਰ ਕਰਦੇ ਹੀ ਨਹੀਂ, ਜਿੱਦਾਂ ਇੱਕ ਬੱਚਾ ਸਕੂਲ ਵਿੱਚ ਐਂਟਰ ਨਹੀਂ ਕਰਦਾ। ਕੁਝ ਬੱਚੇ ਹੁੰਦੇ ਨਾ ਜਿਹੜੇ ਸਕੂਲ ਕਾਲਜ ਐਂਟਰ ਨਹੀਂ ਕਰਦੇ, ਜਿੱਦਾਂ ਉਹ ਸਕੂਲ ਕਾਲਜ ਵਿੱਚ ਐਂਟਰ ਨਹੀਂ ਕਰਦੇ, ਬਾਹਰੋਂ ਬਾਹਰ ਹੀ ਸਾਰੇ ਕੰਮ ਹੋਰ ਹੋਰ ਕਰਕੇ ਆ ਜਾਂਦੇ ਆ। ਅਸੀਂ ਵੀ ਤੇ ਇਦਾਂ ਹੀ ਕਰਦੇ ਆ, ਪ੍ਰੇਅਰ ਰੂਮ ਦੇ ਵਿੱਚ ਜਾਣਾ ਤੇ ਮੋਬਾਈਲ ਲੈ ਕੇ ਚੱਲ ਜਾਣਾ, ਉੱਥੇ ਜਾ ਕੇ ਰੀਲਾਂ ਦੇਖੀ ਜਾਣੀਆਂ। ਪ੍ਰੇਅਰ ਰੂਮ ਵਿੱਚ ਬੈਠੇ ਤਾਂ ਉੱਥੇ ਜਾ ਕੇ ਅਸੀਂ ਚੱਲ ਖਬਰਾਂ ਹੀ ਦੇਖ ਲੈਂਦੇ ਆ, ਤੇ ਜਦੋਂ ਕੋਈ ਆਇਆ ਤੇ ਫਟਾਫਟ ਜਿਹੜਾ ਆ ਉਹਦਾ ਉਹਦੀ ਲਾਈਟ ਆਫ ਕਰਨ ਵਾਲਾ ਜਿਹੜਾ ਸਵਿਚ ਲੱਗਾ ਹੁੰਦਾ ਫੋਨ ਨੂੰ ਸਾਈਡ ਤੋਂ, ਉਹ ਨੱਪ ਦੇਣਾ, ਆਵਾਜ਼ ਉਹਦੀ ਘੱਟ ਰੱਖਣੀ। ਕਈ ਵਾਰੀ ਤਾਂ ਗੂੰਗੀਆਂ ਹੀ ਰੀਲਾਂ ਵੇਖ ਲੈਣੀਆਂ ਕਿ ਆਵਾਜ਼ ਨਾ ਬਾਹਰ ਜਾਏ। ਇਸ ਲਈ ਜਦੋਂ ਹੁਣ ਉਹ ਕੋਈ ਇਨਸਾਨ ਅੰਦਰੋਂ ਰੀਲਾਂ ਹੀ ਦੇਖ ਕੇ ਨਿਕਲ ਰਿਹਾ ਆ, ਜਦੋਂ ਕੋਈ ਇਨਸਾਨ ਅੰਦਰੋਂ ਖਬਰਾਂ ਹੀ ਦੇਖ ਕੇ ਨਿਕਲ ਰਿਹਾ ਆ, ਉਹ ਪ੍ਰੇਅਰ ਦੇ ਵਿੱਚ ਐਂਟਰ ਹੀ ਨਹੀਂ ਕਰ ਪਾਇਆ, ਉਹ ਉਸ ਰੈਲਮ ਦੇ ਵਿੱਚ ਐਂਟਰ ਹੀ ਨਹੀਂ ਕਰ ਸਕਿਆ ਜਿਸ ਰੈਲਮ ਦੇ ਵਿੱਚ ਸ਼ਾਂਤੀ ਆ, ਜਿਸ ਰੈਲਮ ਦੇ ਵਿੱਚ ਪ੍ਰੇਮ ਆ, ਜਿਸ ਰੈਲਮ ਦੇ ਵਿੱਚ ਆਨੰਦ ਆ, ਜਿਸ ਰੈਲਮ ਦੇ ਵਿੱਚ ਉਹਦੀ ਮੁਲਾਕਾਤ ਪਰਮੇਸ਼ਵਰ ਨਾਲ ਹੋ ਹੀ ਨਹੀਂ ਸਕੀ, ਉਹ ਪਰਮੇਸ਼ਵਰ ਦੇ ਰੂਬਰੂ ਹੋ ਹੀ ਨਹੀਂ ਸਕਿਆ, ਉਹ ਬਾਹਰੋਂ ਬਾਹਰ ਹੀ ਮੁੜ ਆਇਆ, ਉਹਨੇ ਮਨ ਹੀ ਨਹੀਂ ਲਗਾਇਆ ਉੱਥੇ। ਤੇ ਕਿੱਦਾਂ ਬਾਹਰ ਆਣ ਕੇ ਪ੍ਰੇਮ ਵਾਲੀਆਂ ਗੱਲਾਂ ਹੋ ਜਾਣਗੀਆਂ, ਕਿੱਦਾਂ ਬਾਹਰ ਆਣ ਕੇ ਸ਼ਾਂਤੀ ਵਾਲੀਆਂ ਗੱਲਾਂ ਹੋ ਜਾਣਗੀਆਂ? ਮੈਂ ਕਹਿੰਦੀ ਹੁੰਦੀ ਕਿ ਇਹ ਇੱਕ ਕੋਹੜ ਆ, ਇਹ ਜਿਹੜੇ ਮੋਬਾਈਲ ਫੋਨ ਆ ਨਾ, ਇਹ ਇੱਕ ਕੋਹੜ ਆ। ਉਸ ਸਮੇਂ ਜਿਸ ਸਮੇਂ ਅਸੀਂ ਪ੍ਰਾਰਥਨਾ ਕਰਨੀ ਆ, ਜਿਸ ਸਮੇਂ ਅਸੀਂ ਵਚਨ ਪੜ੍ਹਨਾ, ਇਹਨਾਂ ਨੂੰ ਜਾਂ ਤਾਂ ਦੂਰ ਰੱਖੋ ਜਾਂ ਫਿਰ ਇਸ ਲੈਵਲ ਤੇ ਆਪਣੇ ਆਪ ਨੂੰ ਟ੍ਰੇਨਡ ਕਰੋ ਕਿ ਤੁਸੀਂ ਇਹਦਾ ਯੂਜ਼ ਅਗਰ ਕਰੋਗੇ ਤਾਂ ਸਿਰਫ ਵਚਨ ਨੂੰ ਸਮਝਣ ਲਈ ਕਰੋਗੇ, ਵਚਨ ਨੂੰ ਸਰਚ ਕਰਨ ਦੇ ਲਈ ਉਸ ਵੇਲੇ ਕਰੋਗੇ, ਕਿਉਂਕਿ ਹੋ ਸਕਦਾ ਤੁਸੀਂ ਪੰਜਾਬੀ ਦੀ ਬਾਈਬਲ ਪੜ੍ਹ ਰਹੇ ਹੋ, ਤੁਸੀਂ ਇਹਨੂੰ ਜਿਹੜਾ ਆ ਚੈੱਕ ਕਰਨਾ ਆ ਕਿ ਇੰਗਲਿਸ਼ ਵਿੱਚ ਕੀ ਲਿਖਿਆ ਆ ਜਾਂ ਇਹਦੇ ਨਾਲ ਰਿਲੇਟਡ ਕ੍ਰਾਸ ਰੈਫਰੈਂਸ ਕੀ ਆ, ਉਸ ਵੇਲੇ ਤੁਸੀਂ ਇਹਨੂੰ ਯੂਜ਼ ਕਰੋ। ਬਟ ਅਦਰਵਾਈਜ਼ ਤੁਸੀਂ ਤੇ ਇੱਕ ਪਾਸੇ ਤੁਸੀਂ ਬਾਈਬਲ ਖੋਲੀ ਤੇ ਮੁੜ ਮੁੜ ਕੇ ਤੁਸੀਂ ਜਿਹੜਾ WhatsApp check ਕਰੀ ਜਾ ਰਹੇ ਹੋ, ਮੁੜ ਮੁੜ ਕੇ ਜਿਹੜੀ ਫੋਟੋ ਸਵੇਰ ਦੀ ਪਾਈ ਹੈ ਤੁਸੀਂ ਉਹ ਚੈੱਕ ਕਰ ਰਹੇ ਹੋ ਕਿ ਉਹਦੇ ਤੇ ਕਿੰਨੇ ਲਾਈਕਸ ਆ ਗਏ, ਕਿੰਨੇ ਨਹੀਂ ਆ ਗਏ। ਤੇ ਬੈਠੇ ਕੀ ਕਰ ਰਹੇ ਹੋ? ਤੁਸੀਂ ਬੈਠੇ ਹੋ ਵਚਨ ਪੜ੍ਹਨ ਵਾਸਤੇ, ਤੁਸੀਂ ਬੈਠੇ ਹੋ ਪ੍ਰੇਅਰ ਕਰਨ ਵਾਸਤੇ। ਤੇ ਫਿਰ ਐਕਸਪੈਕਟੈਂਸ ਕੀ ਆ ਕਿ ਪ੍ਰਾਰਥਨਾ ਦਾ ਉੱਤਰ ਵੀ ਆਵੇ। ਤੁਸੀਂ ਪ੍ਰਾਰਥਨਾ ਕੀਤੀ ਕਿੱਥੇ ਆ ਜਿਹਦਾ ਉੱਤਰ ਉਡੀਕ ਰਹੇ ਹੋ? ਪਰ ਮਨ ਕੀ ਕਹਿ ਰਿਹਾ? ਤੈਨੂੰ ਮਹੀਨਾ ਹੋ ਗਿਆ ਪ੍ਰਾਰਥਨਾ ਕਰਦਿਆਂ, ਤੇਰੀ ਪ੍ਰਾਰਥਨਾ ਦਾ ਉੱਤਰ ਨਹੀਂ ਆਇਆ ਅਜੇ। ਭੋਲਿਆ, ਤੈਨੂੰ ਮਹੀਨਾ ਹੋ ਗਿਆ ਪ੍ਰਾਰਥਨਾ ਵਾਲੇ ਕਮਰੇ 'ਚ ਬਹਿੰਦਿਆਂ, ਪ੍ਰਾਰਥਨਾ ਵਾਲੇ ਮੰਜੇ ਤੇ ਬਹਿੰਦਿਆਂ, ਪਰ ਤੈਨੂੰ ਮਹੀਨਾ ਹੋ ਗਿਆ ਪ੍ਰਾਰਥਨਾ ਨਹੀਂ ਕਰ ਹੋਈ ਤੇਰੇ ਕੋਲੋਂ। ਅਸਲ 'ਚ ਇਹਨੂੰ ਇਹ ਸਮਝਾਓ, ਤਾਂ ਅੱਜ ਤੋਂ ਤੁਸੀਂ, ਕਿਉਂਕਿ ਹੁਣ ਤੁਹਾਨੂੰ ਇਹ ਚੀਜ਼ ਸਮਝ ਆ ਗਈ ਕਿ ਸਾਡੇ ਨਾਲ ਕੀ ਹੋ ਰਿਹਾ। ਕਈ ਵਾਰੀ ਸਾਨੂੰ ਉਹ ਚੀਜ਼ ਸਮਝ ਹੀ ਨਹੀਂ ਹੁੰਦੀ ਔਰ ਸਾਨੂੰ ਲੱਗ ਰਿਹਾ ਹੁੰਦਾ ਹੈ ਕਿ ਨਹੀਂ ਜੀ, ਸਭ ਕੁਝ ਠੀਕ ਚੱਲ ਰਿਹਾ ਹੈ, ਪਰ ਉੱਦਾਂ ਹੀ ਸਾਡੀ ਪ੍ਰਾਰਥਨਾ ਦਾ ਉੱਤਰ ਨਹੀਂ ਆ ਰਿਹਾ। ਉੱਦਾਂ ਉੱਦਾਂ ਕੁਛ ਨਹੀਂ ਹੈਗਾ, ਹਰ ਚੀਜ਼ ਦੇ ਪਿੱਛੇ ਇੱਕ ਵਜ੍ਹਾ ਹੁੰਦੀ ਆ। ਔਰ ਸਾਡੇ ਸਾਡਾ ਜਦੋਂ ਪ੍ਰਾਰਥਨਾ 'ਚੋਂ ਉੱਠ ਕੇ ਅਸੀਂ ਲੜਦੇ, ਜਦੋਂ ਅਸੀਂ ਪ੍ਰਾਰਥਨਾ 'ਚੋਂ ਉੱਠ ਕੇ ਲੜਾਈ ਝਗੜੇ ਕਰਦੇ ਹਾਂ, ਗਲਤ ਮਲਤ ਬੋਲਦੇ ਹਾਂ, ਤੇ ਉਹਦੀ ਵਜ੍ਹਾ ਹੀ ਇਹ ਆ ਅਸੀਂ ਪ੍ਰਾਰਥਨਾ 'ਚ ਐਂਟਰ ਨਹੀਂ ਕੀਤਾ। ਇਸ ਲਈ ਅਸੀਂ ਅੱਜ ਤੋਂ ਪ੍ਰੇਅਰ ਦੇ ਵਿੱਚ ਐਂਟਰ ਕਰਨਾ ਸਿੱਖਣਾ ਆ। ਮਨ ਨੂੰ ਮੋੜ ਮੋੜ ਕੇ ਪੁਰਾਣੀਆਂ ਚੀਜ਼ਾਂ ਤੋਂ ਪਿਛਲੇ ਮਹੀਨੇ 'ਚੋਂ ਵਾਪਸ ਲੈ ਕੇ ਆਉਣਾ ਆ। ਅਸੀਂ ਮਨ ਨੂੰ ਇਧਰੋਂ ਉਧਰੋਂ ਜਿੱਥੇ ਇਹ ਭੱਜਾ ਫਿਰਦਾ ਆ, ਅਸੀਂ ਉਧਰੋਂ ਇਹਨੂੰ ਮੋੜਨਾ ਆ। ਇਸ ਮਨ ਨੂੰ ਦੱਸੋ ਕਿ ਤੇ ਤੂੰ ਦੂਜਿਆਂ ਦੀ ਰੀਸ ਨਹੀਂ ਕਰਨੀ, ਤੂੰ ਖਾਸ ਆ, ਤੇਰੇ ਉੱਤੇ ਪਰਮੇਸ਼ਵਰ ਦੀ ਕਿਰਪਾ ਆ। ਤੁਸੀਂ ਆਪਣੇ ਮਨ ਨੂੰ ਸਮਝਾਉਣਾ ਆ, ਹੇ ਮਨ ਪਰਮੇਸ਼ਵਰ ਦੀ ਮਹਿਮਾ ਕਰ, ਹੇ ਮਨ ਪਰਮੇਸ਼ਵਰ ਦੀ ਵਡਿਆਈ ਕਰ, ਹੇ ਮਨ ਜੋ ਕੁਛ ਵੀ ਤੇਰੇ ਨਾਲ ਗਲਤ ਹੋਇਆ ਆ ਨਾ, ਉਹ ਸਾਰੀਆਂ ਗਲਤੀਆਂ ਨੂੰ ਭੁੱਲ ਜਾ, ਵਿਸਾਰ ਦੇ, ਉਹ ਸਾਰੇ ਗੁੱਸੇ ਗਿਲੇ ਛੱਡ ਦੇ ਜੋ ਤੇਰੇ ਹਸਬੈਂਡ ਨੇ ਪਿਛਲੇ ਦਿਨਾਂ ਵਿੱਚ ਕੀਤੇ, ਜੋ ਤੇਰੇ ਮਦਰ ਇਨ ਲਾਅ ਨੇ, ਫਾਦਰ ਇਨ ਲਾਅ ਨੇ, ਜਾਂ ਤੇਰੇ ਆਪਣੇ ਪੇਰੈਂਟਸ ਨੇ, ਤੇਰੇ ਭਰਾ ਭਰਜਾਈਆਂ ਨੇ ਜੋ ਕੁਛ ਤੇਰੇ ਨਾਲ ਕੀਤਾ, ਮਨਾ ਤੂੰ ਭੁੱਲ ਜਾ। ਤੂੰ ਤਾਂ ਹੈ ਹੀ ਯੂਨੀਕ, ਤੂੰ ਤਾਂ ਹੈ ਹੀ ਖਾਸ, ਤੂੰ ਕਿਸੇ ਦੀ ਰੀਸ ਨਹੀਂ ਕਰਨੀ, ਤੂੰ ਇੰਨਾ ਉੱਤਮ ਬਣਨਾ ਆ ਕਿ ਲੋਕੀ ਤੇਰੀਆਂ ਰੀਸਾਂ ਕਰਨ। ਅਸੀਂ ਅਸੀਂ ਕਿਸੇ ਦੀ ਕਾਪੀ ਨਹੀਂ ਕਰਨੀ। ਸੱਚੀ ਮੈਂ ਤੁਹਾਨੂੰ ਕਹਿੰਦੀ, ਕਾਪੀ ਕਰਨਾ ਬੰਦ ਕਰ ਦਿਓ। ਤੁਸੀਂ ਇੱਕ ਇਹੋ ਜਿਹਾ ਕਰੈਕਟਰ ਬਣੋ ਕਿ ਕੋਈ ਤੁਹਾਡੀ ਕਾਪੀ ਕਰੇ। ਤੁਸੀਂ ਤੁਸੀਂ ਕਿਸੇ ਸੈਲੀਬ੍ਰਿਟੀ ਦੀ ਕਾਪੀ ਕਿਉਂ ਕਰੋ? ਤੁਸੀਂ ਆਪਣੇ ਆਪ ਨੂੰ ਖਾਸ ਬਣਾਓ। ਜੇ ਤੁਸੀਂ ਕਾਪੀ ਕਰਦੇ ਰਹਿ ਗਏ ਤਾਂ ਕਾਰਬਨ ਪੇਪਰ ਹੀ ਬਣੇ ਰਹੋਗੇ। ਤੁਸੀਂ ਕਾਪੀ ਬਿਲਕੁਲ ਨਹੀਂ ਕਰਨੀ, ਨਾ ਕਿਸੇ ਦੀ ਪ੍ਰਾਰਥਨਾ ਦੀ ਕਾਪੀ ਕਰਨੀ ਆ, ਨਾ ਕਿਸੇ ਦੇ ਕੱਪੜੇ ਲੱਤੇ ਪਾਉਣ ਦੇ ਸਟਾਈਲ ਦੀ ਕਾਪੀ ਕਰਨੀ ਆ, ਨਾ ਕਿਸੇ ਦਾ ਬੋਦਾ ਕਟਾਉਣ ਦੀ ਵਾਹੁਣ ਦੀ ਕਾਪੀ ਕਰਨੀ ਆ, ਨਾ ਕਿਸੇ ਦੇ ਬੋਲਣ ਦੀ ਕਾਪੀ ਕਰਨੀ। ਤੁਸੀਂ ਕਾਪੀ ਨਹੀਂ ਕਰਨੀ ਕਿਉਂਕਿ ਤੁਸੀਂ ਕਾਰਬਨ ਪੇਪਰ ਨਹੀਂ ਹੋ। ਤੁਸੀਂ ਯੂਨੀਕ ਹੋ, ਤੁਸੀਂ ਵੰਡਰਫੁਲ ਹੋ। ਤੁਸੀਂ ਆਪਣਾ ਕਰੈਕਟਰ ਬਿਲਡ ਕਰਨਾ ਹੈ, ਇਹੋ ਜਿਹਾ ਕਰੈਕਟਰ ਕਿ ਲੋਕੀ ਤੁਹਾਡੀ ਕਾਪੀ ਕਰਨ। ਬਿਜ਼ਨਸ ਵਿੱਚ ਕਿਸੇ ਦੀ ਕਾਪੀ ਕਰਨ ਦੀ ਜ਼ਰੂਰਤ ਨਹੀਂ, ਕਿਸੇ ਵੀ ਕੰਮ ਵਿੱਚ ਤੁਹਾਨੂੰ ਕਾਪੀ ਕਰਨ ਦੀ ਜ਼ਰੂਰਤ ਹੈ ਹੀ ਨਹੀਂ। ਜਿਹੜੇ ਕਾਪੀ ਕਰਦੇ ਰਹਿੰਦੇ ਆ ਨਾ, ਲੋਕੀ ਉਹਨਾਂ ਦਾ ਨਾਮ ਨਹੀਂ ਲੈਂਦੇ। ਇਸ ਗੱਲ ਨੂੰ ਯਾਦ ਰੱਖਿਓ, ਲੋਕੀ ਉਹਨਾਂ ਦਾ ਨਾਮ ਲੈਂਦੇ ਆ।